ਅੱਜ ਸਤਗੁਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਚਾਰਾਂ ਸਹਿਬਜ਼ਾਦਿਆਂ ਦੇ ਵਿੱਚੋਂ ਗੁਰੂ ਕੇ ਲਿੱਤੇ ਜਿਗਰ ਸਤੋ ਵੱਡੇ ਸਹਿਬਜ਼ਾਦੇ ਤਨ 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 ਸਹਿਬਜ਼ਾਦਾ ਬਾਬਾ ਅਜੀਤ ਸਿੰਘ ਸਹਿਬ ਜੀ ਜਿਨ੍ਹਾਂ ਪਾਵਨ ਪਵਿੱਤਰ ਅੱਜ ਜਨਮ ਦਿਹਾੜਾ ਹੈ ਆਪ ਸੰਗਤ ਨੂੰ ਅਰੰਭਤਾ ਦੇ ਵਿੱਚ ਇਸ ਸਨਮਾਨਯੋਗ ਸਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਯਾਦ ਰੱਖਣਾ ਸੰਗਤ ਜੀ ਸਮੁੱਚੇ ਗੁਰੂ ਕਲ ਦੇ ਅੰਦਰ ਜੇ ਦੇਖਿਆ ਜਾਏ ਤਾ ਬਾਈ ਸਾਹਿਬ ਜਾਦੇ ਬਣਦੇ ਨੇ ਗਿਣਤੀ ਦੇ ਅੰਦਰ ਉਹਨਾਂ ਬਾਈਆਂ ਦੇ ਵਿੱਚੋਂ ਕੁਝ ਗੁਰੂ ਬਣੇ ਕਈ ਉਹ ਹਨ ਜਿਨ੍ਹਾਂ ਨੂੰ ਉਹ ਆਦਮ ਰਤਵਾ ਨਹੀਂ ਪ੍ਰਾਪਤ ਹੋ ਸਕਿਆ ਜਿਹੜਾ ਇਹਨਾਂ ਚਾਰਾਂ ਨੂੰ ਨਸੀਬ ਹੋ ਗਿਆ ਤੇ ਯਾਦ ਰੱਖਣਾ ਇਹਨਾਂ ਬਾਈਆਂ ਦੇ ਵਿੱਚੋਂ ਜਿਹੜੇ ਸਤ ਗੁਰੂ ਬਣਿਆ ਗੁਰੂ ਸਾਹਿਬਾਨਾਂ ਤੋਂ ਬਿਨਾ ਇਲਾਵਾ ਬਾਕੀ ਜਿਹੜੇ ਪੁੱਤਰੜੇ ਉਹਨਾਂ ਪੁੱਤਰਾਂ ਦੇ ਵਿੱਚੋਂ ਜੇ ਅਰਦਾਸ ਦੇ ਵਿੱਚ ਜ਼ਿਕਰ ਆਉਂਦਾ ਸਿਰਫ ਚਾਰਾਂ ਦਾ ਜ਼ਿਕਰ ਆਉਂਦਾ ਜੀ ਬਾਕੀਆਂ ਦਾ ਨਹੀਂ ਅਸੀਂ ਦੂਜਾ ਪੈਰਾ ਜਦੋਂ ਪੜ੍ਹਦੇ ਆ ਪੰਜਾਂ ਪਿਆਰੇ ਆ ਚੌਹਾਂ ਸਹਿਬ ਜਾਦਿਆ ਯਾਦ ਰੱਖਣਾ ਹੈ ਤਾਂ ਚਲੋ ਜਿਹੜੀ ਅਰਦਾਸ ਹੈ ਗੁਰੂ ਤੇਗ ਬਹਾਦਰ ਸਾਹਿਬ ਤੱਕ ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ ਨਾ ਅਰਦਾਸ ਦੇ ਵਿੱਚ ਨਾਮ ਉਸ ਤੋਂ ਬਾਅਦ ਪੰਜ ਪਿਆਰੇ ਸਹਿਬਾਨਾਂ ਦੇ ਗੁਰੂ ਸਾਹਿਬ ਦੇ ਚਾਰ ਸਹਿਬ ਜਾਦਿਆਂ ਦੇ ਜਾਂ 40 ਮੁਕਤਿਆਂ ਦੇ ਨਾਮ ਉਦੋਂ ਅੰਕਿਤ ਕੀਤੇ ਜਾਂਦੇ ਆ ਜਦੋਂ ਉਹ ਸ਼ਹਾਦਤ ਦਾ ਜਾਮ ਪੀਂਦੇ ਨੇ ਪੰਜ ਪਿਆਰੇ ਸਹਿਬਾਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਸੀਸ ਅਰਪਣ ਕੀਤੇ ਆ ਉਹਨਾਂ ਦਾ ਨਾਮ ਅਰਦਾਸ ਵਿੱਚ ਆਇਆ ਗੁਰੂ ਕੇ ਲਾਲਾਂ ਨੇ ਚਾਰਾਂ ਨੇ ਸ਼ਹਾਦਤਾਂ ਦਿੱਤੀਆਂ ਦੋ ਚਮਕੌਰ ਦੀ ਗੜੀ ਅੰਦਰ ਦੋ ਸਰਹੰਦ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰਦੇ ਆ ਅਰਦਾਸ ਦੇ ਵਿੱਚ ਨਾਮ ਸ਼ਾਮਲ ਹੋਇਆ ਮੁਕਤ ਸਰਸਬ ਦੀ ਧਰਤੀ ਦੇ ਉੱਤੇ ਮਾਝੇ ਦੇ ਸਿੱਖਾਂ ਨੇ ਸ਼ਹਾਦਤ ਦਾ ਜਾਮ ਪੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਇਹ ਮੇਰੇ 40 ਮੁਕਤੇ ਦੇ ਅਰਦਾਸ ਵਿੱਚ ਨਾਮ ਸ਼ਾਮਲ ਹੋਇਆ ਮੈਂ ਫਿਰ ਬੇਨਤੀ ਕਰਾਂ ਤਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਆ ਰਾਜੇ ਮੇਦਨੀ ਪ੍ਰਕਾਸ਼ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨਾਹਣ ਆਏ ਨੇ ਇਹਨੂੰ ਸਿਰਮੌਰ ਵੀ ਕਹਿੰਦੇ ਕਹਿੰਦੇ ਆ ਜੀ ਯਾਦ ਰੱਖਣਾ ਨਾਹਣ ਦੀ ਧਰਤੀ ਤੇ ਮੇਦਨੀ ਪ੍ਰਕਾਸ਼ ਰਾਜਾ ਇੱਥੋਂ ਦਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹਨੇ ਬੇਨਤੀ ਕੀਤੀ ਸੀ ਮਹਾਰਾਜੇ ਦੇ ਕੋਲ ਗਏ ਆ ਲੰਬਾ ਸਮਾਂ ਸਤਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਹਿੰਦੇ ਆ ਇਹਦੇ ਕਰੇ ਵੀ ਮਹਿਲ ਚ ਨਹੀਂ ਰਹੇ ਸੀ ਸਤਗੁਰਾਂ ਨੇ ਜਿੱਥੇ ਅੱਜ ਅਸੀਂ ਜਮਨਾ ਦੇ ਕੰਡੇ ਪੌਂਡਾ ਸਾਹਿਬ ਸਥਾਨ ਸਤਗੁਰਾਂ ਦਾ ਦੇਖਦੇ ਆ ਨਾ ਮਹਾਰਾਜ ਇੱਥੇ ਵਾਸਾ ਰੱਖਦੇ ਆ ਇੱਥੋਂ ਤੱਕ ਸਤਗੁਰਾਂ ਨੇ ਆਪਣੀ ਬਾਣੀ ਦੇ ਵਿੱਚ ਸ਼ਬਦ ਵਰਤਿਆ ਕਲੰਦਰੀ ਤਟ ਕੀ ਉਹ ਨਿਵਾਸਾ ਕਲੰਦਰੀ ਦਾ ਅਰਥ ਹੈ ਕਿ ਜਮਨਾ ਦੇ ਕੰਡੇ ਇੱਥੇ ਬੈਠ ਕੇ ਸਤਿਗੁਰੂ ਪਾਤਸ਼ਾਹ ਜੀ ਜਾਪ ਸਾਹਿਬ ਇੱਥੇ ਉਚਾਰਨ ਕਰਦੇ ਆ ਦਸਮਨੀ ਬਾਣੀ ਸਤਿਗੁਰੂ ਜੀ ਨੇ ਬਹੁਤ ਹੀ ਜ਼ਿਆਦਾ ਇੱਥੇ ਉਚਾਰਨ ਕੀਤੀ ਆ ਅਕਾਲ ਉਸਤਤ ਦਾ ਸੀ ਜ਼ਿਕਰ ਕਰਦੇ ਆ ਪੌਂਡਾ ਸਾਹਿਬ ਦੀ ਧਰਤੀ ਦੇ ਉਚਾਰਨ ਕਰਦੇ ਨੇ ਯਾਦ ਰੱਖਿਓ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਵਨ ਦਾ ਅੱਜ ਪਹਿਲਾ ਜੰਗ ਸੀ ਸਤਿਗੁਰਾਂ ਦਾ ਆਪਣੀ ਜ਼ਿੰਦਗੀ ਦਾ ਇੱਥੇ ਕਿਉਂਕਿ ਆ ਰਾਜਾ 22 ਤਾਰਾਂ ਦੇ ਰਾਜਿਆਂ ਦੇ ਵਿੱਚੋਂ ਰਾਜੇ ਭੀਮਚੰਦ ਦਾ ਪੁੱਤਰਾ ਅਜਮੇਰ ਚੰਦ ਇਹਦਾ ਵਿਆਹ ਹੋਣਾ ਜੀ ਇਹਦਾ ਮੰਗਣਾ ਹੋਇਆ ਹੈ ਸ਼੍ਰੀਨਗਰ ਦਾ ਰਾਜਾ ਹੈ ਫਤਿਹ ਸ਼ਾ ਉਹਦੀ ਧੀ ਦੇ ਨਾਲ ਇਹਦਾ ਮੰਗੜਾ ਹੈ ਤੇ ਕੱਲ ਕੀ ਤਰ ਪਾਦਸ਼ਾਹ ਗੁਰੂ ਗੋਬਿੰਦ ਸਿੰਘ ਬਾਹਰ ਆਏ ਸੱਚੇ ਪਾਦਸ਼ਾਹ ਜਿੱਥੇ ਭੰਗਾਣੀ ਸਾਹਿਬ ਸਤਨ ਮਹਾਰਾਜ ਇੱਥੇ ਬੈਠ ਗਏ ਉਹੜਾ ਰਸਤਾ ਵੀ ਜਾਂਦਾ ਸੀ ਸਤਿਗੁਰਾਂ ਨੂੰ ਬੇਨਤੀ ਕੀਤੀ ਮਹਾਰਾਜ ਵੀ ਕਿਰਪਾ ਕਰੋ ਵੀ ਅਸੀਂ ਲੰਗੜਾ ਸਤਿਗੁਰੂ ਜੀ ਕਹਿਣ ਲੱਗੇ ਜੇ ਕਰੋ ਵੀ ਇੱਕ ਲਾੜਾ ਤੇ ਇੱਕ ਦੋ ਜਾਣੇ ਹੋਰ ਇਹਦੇ ਨਾਲ ਜਾ ਸਕਦੇ ਆ ਬਾਕੀ ਕਹਿੰਦੇ ਕੋਈ ਨਹੀਂ ਲੰਗੇਗਾ ਸਾਰੇ ਉਤੋਂ ਹੁਣ ਉਤੋਂ ਦੀ ਵੜ ਕੇ ਆਣਾ ਸੀ ਜਦੋਂ ਨੂੰ ਭੀਮਚੰਦ ਆਪਣੇ ਰਿਸ਼ਤੇਦਾਰ ਸਾਥ ਸਬੰਧੀਆਂ ਨੂੰ ਲੈ ਕੇ ਉੱਥੇ ਪਹੁੰਚਿਆ ਉਦੋਂ ਸਾਰਾ ਵਿਆਹ ਸਾਰਾ ਕਾਰਜ ਹੀ ਹੋ ਚੁੱਕਿਆ ਸੀ ਜੀ ਉਹਦੇ ਅੰਦਰ ਗੁੱਸਾ ਇੰਨਾ ਅਸਿਮੀ ਬੈ ਆ ਉਹਦੇ ਪੁੱਤ ਦੇ ਵਿਆਹ ਦੇ ਵਿੱਚ ਨਹੀਂ ਆ ਸਕਿਆ ਗੁਰੂ ਗੋਬਿੰਦ ਸਿੰਘ ਜੀ ਦਾ ਕਰਕੇ ਨੇ ਹੁਣ ਜਾਂਦੇ ਹੋਏ ਕਹਿੰਦੇ ਜਾਂਕ ਕਰਾਂਗੇ ਰਾਜਿਆਂ ਨੂੰ ਕਿਹਾ ਵੀ ਤੁਸੀਂ ਸਾਡਾ ਸਾਥ ਦਿਓ ਕਈ ਤਾਂ ਵਿੱਚੋਂ ਨਾ ਕਰਦੇ ਸਨ ਫਤਿਹ ਸ਼ਾਹ ਨੇ ਵੀ ਨਾ ਕੀਤੀ ਉਹ ਕਹਿਣ ਲੱਗੇ ਜੇ ਅੱਜ ਨਾ ਕੀਤੀ ਤੇਰੀ ਬੱਚੀ ਦਾ ਡੋਲਾ ਨਹੀਂ ਲੈ ਕੇ ਜਾਣਾ ਅਸੀਂ ਲੋਕਾਂ ਵਿੱਚ ਬਦਨਾਮੀ ਹੋਏਗੀ ਯਾਦ ਰੱਖਣਾ ਉਸ ਵਕਤ ਫਿਰ ਇਤਿਹਾਸ ਹੀ ਕਹਿੰਦਾ ਹੈ ਇਹ ਜਦੋਂ ਹੁਣ ਪੂਰੀ ਤਿਆਰੀ ਕਰਕੇ ਇੱਥੋਂ ਚੜ੍ਹੇ ਆ ਨਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਤਿਹਾਸ ਇਹ ਕਹਿੰਦਾ ਪੀਰ ਬੁੱਧੂ ਸ਼ਾਹ ਨੇ ਜਿਹੜਾ 500 ਮਰੀਦ ਭਰਤੀ ਕਰਵਾਇਆ ਸੀ ਜੀ ਇਹਨਾਂ ਦੇ ਵਿੱਚੋਂ ਸਿਰਫ ਇੱਕ ਉਹ ਕਾਲੇਖਾਂ ਪਠਾਨ ਰਿਆ ਸੀ ਬਾਕੀ ਸਾਰੇ ਦੇ ਸਾਰੇ ਭੱਜ ਗਏ ਸਤ ਉਸ ਤੋਂ ਬਾਅਦ ਪੀਰ ਬੁੱਧੂ ਸ਼ਾਹ ਆਪ ਆਉਂਦੇ ਇਹਦੇ ਪੁੱਤਰ ਆਉਂਦੇ ਨੇ ਨਾਲ ਇਦੇ ਭਰਾ ਵੀ ਆਏ ਇਸ ਧਰਤੀ ਦੇ ਉੱਤੇ ਇਤਿਹਾਸ ਕਹਿੰਦਾ ਇਧਰੋਂ ਪੰਗਾਣੀ ਦਾ ਪਹਿਲਾ ਜੁੱਧ ਹੋਇਆ ਇਤਿਹਾਸ ਹੀ ਕਹਿੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾ ਹਰੀ ਸਿੰਘ ਹੰਡੂਰੀਆ ਚਲੋ ਸਾਹਮਣੇ ਆਪ ਜੀ ਨੂੰ ਪਤਾ ਹੈ ਵੀ ਤਿੰਨ ਵਾਰ ਜਿਹੜੇ ਸਤਿਗੁਰੂ ਜੀ ਨੇ ਕਿਹਾ ਵੀ ਪਹਿਲਾ ਵਾਰ ਕਰ ਵੀ ਬਾਹਰ ਦੇ ਵਿੱਚ ਦੀ ਇੱਛਾ ਕਿਦੇ ਅੰਦਰ ਹੀ ਨਾ ਰਹਿ ਜਾਏ ਉਹਨੇ ਪਹਿਲਾ ਵਾਰ ਕੀਤਾ ਜੀ ਸਤਿਗੁਰੂ ਪਾਤਸ਼ਾਹ ਜੀ ਦੇ ਕੰਨ ਦੇ ਕੋਲ ਦੀ ਲੰਗਿਆ ਦੂਜਾ ਵਾਰ ਕੀਤਾ ਗੋੜੇ ਦੀ ਕਾਠੀ ਦੇ ਵਿੱਚ ਵਜਿਆ ਜਦੋਂ ਤੀਜਾ ਵਾਰ ਕੀਤਾ ਨਾ ਕਲਗੀਧਰ ਪਾਤਸ਼ਾਹ ਜੀ ਦੇ ਜਿਹੜੀ ਪੇਟੀ ਬੰਨੀ ਹੋਈ ਸੀ ਸਤਿਗੁਰੂ ਜੀ ਦੇ ਕਮਰਕ ਲੱਕ ਦੇ ਉੱਤੇ ਉਹਦੇ ਵਿੱਚ ਜਦੋਂ ਥੋੜੀ ਜਿਹੀ ਚੁੰਝ ਲੱਗੀ ਆ ਯਾਦ ਰੱਖਣਾ ਮਾਹਰ ਨੇ ਜਦੋਂ ਤੀਰ ਕੱਢਿਆ ਉਹ ਖੂਨ ਦੇ ਨਾਲ ਲਿਬੜਿਆ ਹੋਇਆ ਬਾਹਰ ਨਿਕਲਿਆ ਜੀ ਮੁਖੀ ਉੱਥੇ ਫਿਰ ਮਾਏ ਨੇ ਬਚਨ ਕਿਹਾ ਜਬੈ ਬਾਨ ਲੱਗਿਓ ਤਬੈ ਰੋਸ ਇਹਦਾ ਮਤਲਬ ਲੈ ਨਹੀਂ ਮਹਾਰਾਜ ਦੇ ਤੀਰ ਵੱਜਿਆ ਸੀ ਵੀ ਤਾਂ ਕਰਕੇ ਰੋਸ ਸਤਿਗੁਰੂ ਜੀ ਦੇ ਅੰਦਰ ਰੋਸ ਇਸ ਗੱਲ ਦਾ ਸੀ ਉਹ ਕਹਿੰਦੇ ਤੈਨੂੰ ਤਿੰਨ ਵਾਰ ਦਿੱਤੇ ਸੀ ਤੂੰ ਚੰਗੇ ਕਿਸੇ ਉਸਤਾਦ ਦਾ ਚੰਡਿਆ ਹੋਇਆ ਨਹੀਂ ਜੀ ਕਿਤੇ ਤੈਨੂੰ ਵਿਦਿਆ ਹੁੰਦੀ ਹੁੰਦੀ ਨਾ ਇਹ ਸ਼ਾਸਤਰ ਵਿਦਿਆ ਤੇ ਤੇਰਾ ਪਹਿਲਾ ਤੀਰ ਹੀ ਕਹਿੰਦੇ ਟਿਕਾਣੇ ਲੱਗਣਾ ਸੀ ਕਹਿੰਦੇ ਤਿੰਨ ਤੀਰ ਤੈਨੂੰ ਦਿੱਤੇ ਸਨ ਤਿੰਨਾਂ ਦੇ ਵਿੱਚੋਂ ਇੱਕ ਮਾਰਿਆ ਉਹ ਵੀ ਕਹਿਣ ਲੱਗੇ ਥੋੜਾ ਜਿਹਾ ਤੇਰੇ ਤੋਂ ਸੀ ਟਿਕਾਣੇ ਲੱਗਾ ਸਤਿਗੁਰੂ ਕਹਿੰਦੇ ਲਿਆ ਹੁਣ ਸੰਭਾਲ ਆਪਣੇ ਆਪ ਨੂੰ ਮਹਾਰਾਜ ਸਹਿਬ ਸੱਚੇ ਪਾਤਸ਼ਾਹ ਜੀ ਨੇ ਨਾ ਪੱਥੇ ਵਿੱਚੋਂ ਤੀਰ ਕੱਢਦੇ ਆ ਯਾਦ ਰੱਖਣਾ ਇੱਕ ਦੇ ਵਿਦਵਾਨੇ 18 ਤਰ੍ਹਾਂ ਦੇ ਤੀਰਾਂ ਦਾ ਜ਼ਿਕਰ ਕੀਤਾ ਗੁਰੂ ਗੋਬਿੰਦ ਸਿੰਘ ਜੀ ਦੇ 18 ਤਰ੍ਹਾਂ ਦੇ ਤੀਰ ਜਿਹੜੇ ਹਰ ਇੱਕ ਤੀਰ ਆਪੋ ਆਪਣਾ ਕਾਰਜ ਕਰਦਾ ਹੈ ਜੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਜਿਹੜੇ ਪੰਜ ਦਿੰਦੇ ਆ ਨਾ ਉਹਨਾਂ ਦੀਆਂ ਵਿਸ਼ੇਸ਼ਤਾਈਆਂ ਵੀ ਵਕਰੀਆਂ ਵਕਰੀਆ ਦੇ ਤੀਰ ਕੱਢਿਆ ਐਨੇਕ ਜ਼ੋਰ ਨਾਲ ਮਹਾਰਾਜੀ ਨੇ ਤੰਦ ਦੇ ਉੱਤੇ ਜਦੋਂ ਚੜਾਇਆ ਸਤਿਗੁਰੂ ਪਾਤਸ਼ਾਹ ਜੀ ਨੇ ਕਮਾਣ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਜੀ ਅਸਲ ਦੇ ਵਿੱਚ ਤੰਦ ਸਤਿਗੁਰਾਂ ਦੇ ਕਮਾਨ ਦੀ ਖਿੱਚੀ ਹੋ ਸਕਦਾ ਸੀ ਜਿਹੜ ਨੌ ਟੰਕੀ ਮਹਾਰਾਜ ਜੀ ਦਾ ਉਹ ਤੰਦ ਕਹਿੰਦੇ ਨੇ ਕਮਾਨ ਨੂੰ ਜਿਹੜਾ ਬੰਦਾ ਆਪਣੇ ਹੱਥ ਦੇ ਨਾਲ 225 ਕਿਲੋ ਵਗਨ ਚੱਕ ਸਕਦਾ ਤੰਦ ਖਿੱਚੀ ਹੋ ਸਕਦਾ ਸੀ ਸਤਿਗੁਰੂ ਜੀ ਨੇ ਜਦੋਂ ਕੰਨ ਤੱਕ ਤੰਦ ਖਿੱਚੀ ਇਹਨੇ ਜ਼ੋਰ ਨਾਲ ਤੀਰ ਛੱਡਿਆ ਤੇ ਹਰੀ ਸੈਨ ਦਾ ਸਿਰ ਸਿੱਲਾ ਕੇ ਧਰਤੀ ਤੇ ਮਾਰਿਆ ਜੀ ਫੌਜਾਂ ਭੱਜ ਗਈਆਂ ਪਹਿਲਾ ਜੰਗ ਸੀ ਜੰਗ ਦੀ ਜਿੱਤ ਹੋਈ ਆ ਅੱਜ ਸਨ 1686 ਦਾ ਵਕਤ ਏ ਤਨ ਕਲਗੀ ਤਰਪਾਦਸ਼ਾ ਜਦੋਂ ਹੁਣ ਘਰ ਆਏ ਨਾ ਸੰਗਤ ਨੇ ਆ ਕੇ ਵਧਾਈਆਂ ਦਿੱਤੀਆਂ ਕਹਿੰਦੇ ਦਾਤਾ ਤੁਹਾਨੂੰ ਦੋਰੀਆਂ ਵਧਾਈਆਂ ਦੋ ਤਰ੍ਹਾਂ ਦੀਆਂ ਵਧਾਈਆਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਭਾਈ ਦੋ ਤਰ੍ਹਾਂ ਦੀਆਂ ਵਧਾਈਆਂ ਕਿੰਨੇ ਕਹਿੰਦੇ ਸਤਿਗੁਰੂ ਜੀ ਇਕ ਤਾਂ ਕਹਿਣ ਲੱਗੇ ਵੀ ਅੱਜ ਤੁਸੀਂ ਆਪਣੀ ਜੀਵਨ ਦਾ ਜ਼ਿੰਦਗੀ ਦਾ ਪਹਿਲਾ ਜੰਗ ਸਤਿਗੁਰੂ ਜੀ ਜਿੱਤ ਕੇ ਆਇਓ ਤੁਹਾਨੂੰ ਜੰਗ ਜਿੱਤੀ ਹੋਈ ਦੀਆਂ ਵਧਾਈਆਂ ਤੇ ਦੂਜਾ ਸਤਿਗੁਰੂ ਜੀ ਤੁਹਾਡੇ ਘਰ ਦੇ ਵਿੱਚ ਪੁੱਤਰ ਨੇ ਜਨਮ ਲਿਆ ਕਿਰਪਾ ਕਰਕੇ ਸਤਿਗੁਰੂ ਤੁਹਾਨੂੰ ਪੁੱਤਰੀਆਂ ਵੀ ਵਧਾਈਆਂ ਪੁੱਤ ਦੇ ਜਨਮ ਦੀਆਂ ਵੀ ਤੇ ਪੁੱਤਰ ਦਾ ਨਾਮ ਰੱਖੋ ਕਲਗੀਧਰ ਪਾਤਸ਼ਾਹ ਜੀ ਨੇ ਫਿਰ ਇਹ ਤੇ ਬਚਨ ਕਿਹਾ ਮਹਾਰਾਏ ਕਹਿੰਦੇ ਕਿਰਪਾ ਕਾਲ ਕੇ ਦੀ ਭਈ ਜੀਤ ਮੇਰੀ ਕਹਿੰਦੇ ਕਿਰਪਾ ਉਸ ਅਕਾਲ ਪੁਰਖ ਦੀ ਵਰਤੀ ਜਿੱਤ ਸਾਡੀ ਹੋਈ ਤੇ ਜਿੱਤ ਦੀ ਖੁਸ਼ੀ ਦੇ ਵਿੱਚ ਸਤਿਗੁਰੂ ਜੀ ਨੇ ਆਪਣੇ ਪੁੱਤ ਦਾ ਨਾਮ ਰੱਖਿਆ ਅਜੀਤ ਸਿੰਘ ਸਤਿਗੁਰੂ ਜੀ ਨੇ ਅਜੀਤ ਸਿੰਘ ਨਾਮ ਰੱਖਿਆ ਤੇ ਜਿਨ੍ਹਾਂ ਨੂੰ ਅਸੀਂ ਸਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਕਹਿੰਨੇ ਮੈਂ ਇੱਕ ਬੇਨਤੀ ਹੋਰ ਕਰਕੇ ਫਤਿਹ ਗਜਾਵਾਂ ਸੰਗਤ ਜੀ ਅੱਜ ਕਈ ਵਾਰੀ ਕਿਸੇ ਦੇ ਘਰ ਦੇ ਵਿੱਚ ਬੱਚਾ ਜਨਮ ਲਵੇ ਨਾ ਤੇ ਅਸੀਂ ਗੁਰਮਤਿ ਦੇ ਅਨੁਕੂਲ ਨਹੀਂ ਉਹ ਸ਼ਬਦ ਹੁੰਦੇ ਗੁਰਮਤਿ ਤੋਂ ਬਾਹਰ ਹੋ ਕੇ ਕਹਿੰਦੇ ਆ ਜੀ ਤੇਰਾ ਸਹਬਜਾਦਾ ਤੁਹਾਡਾ ਸਹਬਜਾਦਾ ਕਿੱਥੇ ਆ ਆ ਆਮ ਬੰਦੇ ਦੇ ਅਸਲ ਦੇ ਵਿੱਚ ਸਹਬਜਾਦਾ ਸ਼ਬਦ ਵਰਤਿਆ ਹੀ ਉਹਦੇ ਨਾਲ ਜਾਂਦਾ ਜਿਹਨੂੰ ਕਹਿੰਦੇ ਨੇ ਸਾਹਿਬ ਦਾ ਜਾਇਆ ਹੋਇਆ ਜਿਨ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਦੇ ਵਿੱਚ ਪੁੱਤਰਾਂ ਦਾ ਜਨਮ ਹੋਇਆ ਅਸੀਂ ਚਾਰਾਂ ਦੇ ਲਈ ਸਹਬਜਾਦਾ ਸ਼ਬਦ ਵਰਤਦੇ ਆ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਸੇ ਮਹਾਨ ਉਸ ਮੈਦਾਨੇ ਜੰਗ ਨੂੰ ਜਿੱਤਣ ਵਾਲੇ ਧੰਨ ਗੁਰੂ ਕਲਗੀ ਤਰਪਾਸ਼ਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਵੱਡੇ ਸਹਿਜਾਦਾ ਸਹਿਜਾਦਾ ਬਾਬਾ ਅਜੀਤ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਆਪ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਸਤਿਗੁਰੂ ਜੀ ਕਿਰਪਾ ਕਰੇ